ਥਰਮਲ ਦੇ ਵਿੱਚ ਇਸ ਵਕਤ ਅਸੀਂ ਪਹੁੰਚੇ ਹਾਂ। ਲਗਾਤਾਰ ਜਦੋਂ ਦਾ ਪੁਲਿਸ ਦੇ ਵੱਲੋਂ ਚਾਲੀ ਕਿਲੋ ਹੈਰੋਇਨ ਦੀ ਰਿਕਵਰੀ ਕੀਤੀ ਗਈ ਹੈ, ਉਸ ਤੋਂ ਬਾਅਦ ਕਾਫੀ ਜਿਹੜਾ ਚਰਚਾ ਅ, ਪੁਲਿਸ ਦੀ ਹੋ ਰਹੀ ਹੈ ਤੇ ਅ, ਜਿਹੜੇ ਹੋਰ ਵੀ ਜਿਹੜੇ ਕੰਮ ਨੇ ਪੁਲਿਸ ਦੇ ਵੱਲੋਂ ਲਗਾਤਾਰ ਲੋਕ ਹਿੱਤ ਦੇ ਵਿੱਚ ਕੀਤੇ ਜਾ ਰਹੇ ਨੇ, ਖਾਸ ਕਰਕੇ ਜਿਹੜੀਆਂ ਚੋਰੀਆਂ ਹੋ ਰਹੀਆਂ ਨੇ, ਲਗਾਤਾਰ ਵਹੀਕਲ ਚੋਰੀ ਹੋ ਰਹੇ ਨੇ, ਗੱਡੀਆਂ ਤੱਕ ਚੋਰੀ ਹੋ ਰਹੀਆਂ ਨੇ, ਉਹਨਾਂ ਦੇ ਉੱਪਰ ਵੀ ਹੁਣ ਪੁਲਿਸ ਦੇ ਵੱਲੋਂ ਜਿਹੜਾ ਸ਼ਿਕੰਜਾ ਉਹ ਕੱਸਿਆ ਗਿਆ। ਸੋ ਇਸ ਵਕਤ ਅਸੀਂ ਅ, ਥਾਣਾ ਥਰਮਲ ਵਿਖੇ ਪਹੁੰਚੇ ਹਾਂ। ਮਾਮਲਾ ਤੁਹਾਨੂੰ ਦੱਸ ਦਈਏ ਕਿ ਕੁਝ ਚਿਰ ਪਹਿਲਾਂ ਇੱਕ ਇਨੋਵਾ ਕਾਰ ਸੀ, ਇਨੋਵਾ ਕਾਰ ਜਿਹੜੀ ਉਹ ਇੱਕ ਘਰ ਦੇ ਵਿੱਚੋਂ ਚੋਰੀ ਹੋ ਗਈ ਸੀ ਤੇ ਇਸ ਦੀ ਸੂਚਨਾ ਪੁਲਿਸ ਨੂੰ ਦਿੱਤੀ ਗਈ ਤੇ ਪੁਲਿਸ ਦੇ ਵੱਲੋਂ ਤੁਰੰਤ ਜਿਹੜਾ ਮਾਮਲੇ ਦੇ ਉੱਪਰ ਕਾਰਵਾਈ ਆਰੰਭੀ ਗਈ ਤੇ ਕਾਰਵਾਈ ਆਰੰਭਣ ਤੋਂ ਬਾਅਦ ਜਿਹੜਾ ਖੁਲਾਸਾ ਖੁਲਾਸਾ ਕਹੀਏ ਜਾਂ ਚੋਰ ਨੂੰ ਜਿਹੜਾ ਫੜਿਆ ਗਿਆ, ਉਹ ਕਾਰਵਾਈ ਅਮਲ ਦੇ ਵਿੱਚ ਲਿਆਂਦੀ ਗਈ। ਸੋ ਇਹ ਤੁਸੀਂ ਦੇਖ ਰਹੇ ਹੋ ਪਰਿਵਾਰ ਜਿਹੜਾ ਉਹ ਇਸ ਵਕਤ ਇੱਥੇ ਪਹੁੰਚਿਆ ਹੈ। ਪਰਿਵਾਰ ਇੱਥੇ ਪਹੁੰਚਿਆ ਤੇ ਜਿਹੜਾ ਅਹ, ਬਠਿੰਡਾ ਪੁਲਿਸ ਦਾ ਜਿਹੜਾ ਧੰਨਵਾਦ ਉਹ ਕਰਨ ਦੇ ਲਈ ਇੱਥੇ ਪਹੁੰਚੇ ਹੈ। ਇਹ ਸਾਰੀ ਫੈਮਿਲੀ ਹੈ। ਸੋ ਇਹ ਤੁਸੀਂ ਦੇਖੋ ਸਾਰਾ ਪਰਿਵਾਰ ਇੱਥੇ ਪਹੁੰਚਿਆ ਹੈ, ਹੈਨਾ? ਤੇ ਬਣਦਾ ਵੀ ਹੈ ਕਿਉਂਕਿ ਜਿਹੜਾ ਅਹ, ਵਧੀਆ ਕੰਮ ਕੀਤਾ ਗਿਆ ਇਸ ਵਕਤ, ਹੈਨਾ? ਸੋ ਇਹ ਫੈਮਿਲੀ ਹੈ।
ਪੁਲਿਸ ਪ੍ਰਸ਼ਾਸਨ ਵੱਲੋਂ ਬਿਲਕੁਲ ਧੰਨਵਾਦ ਕੀਤਾ ਜਾ ਰਿਹਾ ਹੈ।
ਜਿਨ੍ਹਾਂ ਦੀ ਗੱਡੀ ਚੋਰੀ ਹੋਈ ਸੀ, ਉਹ ਆਪਣੀ
ਸਮਾਜ ਸੇਵੀ ਵੀ ਸਾਡੇ ਨਾਲ ਕੁਛ ਇੱਥੇ ਮੌਜੂਦ ਨੇ।
ਤੇ ਆਹ ਗੱਡੀ ਹੈ ਜੀ, ਆਹ ਸਹੀ ਸਲਾਮਤ ਜਿਹੜੀ ਗੱਡੀ, ਉਹ ਸਹੀ ਸਲਾਮਤ ਜਿਹੜੀ ਹੈ ਗੱਡੀ ਉਹ ਰਿਕਵਰ ਕਰਕੇ ਲਿਆਂਦੀ ਗਈ ਤੇ ਚੋਰ ਨੂੰ ਵੀ ਜਿਹੜਾ ਫੜਿਆ ਗਿਆ ਹੈ, ਹੈਨਾ?
ਗੱਡੀ ਨੂੰ ਮਿਲਣ ਦੀ ਖੁਸ਼ੀ ਵਿੱਚ ਉਹ ਤੁਹਾਨੂੰ ਗੱਡੀ
ਤੇ ਜਿਸ ਤੋਂ ਅ, ਪਰਿਵਾਰ ਜਿਹੜਾ ਇੰਨਾ ਕੁ ਖੁਸ਼ ਹੋਇਆ ਤੇ ਖੁਸ਼ ਹੋਣ ਤੋਂ ਬਾਅਦ ਅੱਜ ਅ, ਪਹੁੰਚਿਆ ਇੱਥੇ ਧੰਨਵਾਦ ਕਰਨ ਦੇ ਲਈ। ਸ਼ਾਇਦ ਧੰਨਵਾਦ ਕਰਨ ਹੀ ਪਹੁੰਚੇ ਆ, ਇਹ ਮੈਂ ਅੰਦਾਜ਼ੇ ਨਾਲ ਕਹਿ ਰਿਹਾ, ਬਾਕੀ ਅਸਲ ਗੱਲ ਇੱਥੇ ਪਹੁੰਚ ਕੇ ਪਤਾ ਲੱਗੂਗੀ। ਸੋ
ਤੇ ਪੁਲਿਸ ਪ੍ਰਸ਼ਾਸਨ ਦਾ ਧੰਨਵਾਦ ਕਰਨ ਆਏ ਨੇ।
ਕਿਹਨੇ ਬੋਲਣਾ?
ਅਹ ਰਿਸ਼ਵ ਜੀ,
ਸੋ ਗੱਲਬਾਤ ਕਰਦੇ ਹਾਂ। ਹਾਂਜੀ, ਕੀ ਨਾਮ ਹੈ ਸਰ ਤੁਹਾਡਾ ਜੀ?
ਮੇਰਾ ਨਾਮ ਅਮਰਜੀਤ ਗੁਪਤਾ ਹੈ ਜੀ।
ਹਾਂ।
ਸਾਡੀ ਗੱਡੀ ਇਨੋਵਾ ਮਿਤੀ ਦੋ ਤੇ ਤਿੰਨ ਤਰੀਕ ਦੀ ਰਾਤ ਦੇ ਵਿੱਚ ਦਰਮਿਆਨ ਘਰ ਘਰ ਦੇ ਕੋਲੋਂ ਚੋਰੀ ਹੋ ਗਈ ਸੀ ਜੀ।
ਹੂੰ ਅੱਛਾ।
ਕਿੱਥੇ ਹੀ ਘਰ ਆਪਣਾ?
ਆਪਣਾ ਘਰ ਹੈ ਜੀ ਬੈਂਕ ਕਲੋਨੀ, ਗੁਰੂ ਗੋਬਿੰਦ ਸਿੰਘ ਨਗਰ।
ਗੱਡੀ ਦਾ ਨੰਬਰ ਕੀ ਹੈ ਜੀ?
ਗੱਡੀ ਦਾ ਨੰਬਰ ਹੈ ਜੀ ਪੀ ਵੀ ਜ਼ੀਰੋ ਤਿੰਨ ਏ ਐਫ ਸਤੱਤਰ ਸੌ ਸਤਾਹਠ।
ਅੱਛਾ, ਚੋਰੀ ਕਿਸ ਤਰ੍ਹਾਂ ਚੋਰੀ ਹੋਈ ਜੀ ਤੁਹਾਡੀ?
ਚੋਰੀ ਜੀ ਮਤਲਬ ਵੀ ਸਾਡੀ ਨਾ ਚੋਰੀ ਦਾ ਜਦੋਂ ਸਾਨੂੰ ਪਤਾ ਲੱਗਿਆ ਵੀ ਸੀਸੀਟੀਵੀ ਫੁਟੇਜ 'ਚ ਉਹ ਚੋਰ ਆਇਆ ਹੈ ਜਿਵੇਂ ਉਹਨਾਂ ਕੋਲੇ ਆਪਦੀ ਚਾਬੀ ਹੋਵੇ।
ਹੂੰ ਅੱਛਾ।
ਉਹ ਬਾਅਦ 'ਚ ਅਸੀਂ ਪਤਾ ਕੀਤਾ ਸਾਡੇ ਘਰੋਂ ਚਾਬੀ ਲੈ ਗਏ ਉਹ।
ਹੂੰ
ਉਹ ਬੰਦੇ ਸੀ ਜੀ ਏਸੀ ਦੀ ਸਰਵਿਸ ਕਰਨ ਆਏ ਸੀ ਜੀ।
ਅੱਛਾ।
ਉਹ ਕਿਤੇ ਦਿਖ ਗਈ ਉਹਨਾਂ ਨੂੰ ਚਾਬੀ ਤੇ ਉਹ ਚਾਬੀ ਚੱਕ ਕੇ ਲੈ ਗਏ ਜੀ। ਉਹ ਬਾਅਦ 'ਚ ਸੀਸੀਟੀਵੀ ਦੀ ਫੁਟੇਜ 'ਚ ਜਦੋਂ ਪੁਲਿਸ ਪਾਰਟੀ ਨੇ ਉਹ ਸਾਰੇ ਟਰੇਸ ਕੀਤੇ, ਉਹ ਉਹੀ ਬੰਦੇ ਸੀ ਜਿਹੜੇ ਘਰੇ ਸਰਵਿਸ ਕਰਨ ਆਏ ਸੀ।
ਏਸੀ
ਉਹ ਉਹ ਦੋ ਬੰਦੇ, ਤਿੰਨ ਸੀ ਜੀ ਵੈਸੇ, ਮੌਕੇ ਤੇ ਦੋ ਆਉਂਦੇ ਰਹੇ ਜੀ ਗੱਡੀ ਚੋਰੀ ਕਰਨ ਵਾਲੇ ਸੀ।
ਕਿੰਨੇ ਬੰਦੇ ਸੀ? ਠੀਕ ਹੈ, ਜਿਹੜੇ ਗੱਡੀ ਚੋਰੀ ਕਰਨ ਵਾਲੇ।
ਤੀਸਰਾ ਉਹਨਾਂ ਦਾ ਇੱਕ ਸਾਥੀ ਸੀ ਜਿਹੜਾ ਪਿੱਛੇ ਹੀ ਰਿਹਾ, ਉਹ ਮੋਟਰਸਾਈਕਲ ਤੇ ਸੀ, ਉਹ ਮੋਟਰਸਾਈਕਲ ਦੇ ਕੋਲ ਰਿਹਾ ਜੀ।
ਤਿੰਨੇ ਪਕੜੇ ਗਏ ਜੀ, ਗੱਡੀ ਮਿਲ ਗਈ ਸਹੀ ਸਲਾਮਤ?
ਨਹੀਂ, ਦੋ ਪਕੜੇ ਗਏ ਜੀ, ਗੱਡੀ ਸਹੀ ਸਲਾਮਤ ਮਿਲ ਗਈ ਜੀ। ਤੇ ਪੁਲਿਸ ਪਾਰਟੀ ਦਾ ਅਸੀਂ ਬਹੁਤ ਧੰਨਵਾਦ ਕਰਦੇ ਹਾਂ ਜੀ, ਉਹਨਾਂ ਨੇ ਬਿਨਾਂ ਕਿਸੇ ਦੇਰੀ ਤੋਂ ਇਹਦਾ ਐਫ ਆਈ ਆਰ ਦਰਜ ਕੀਤੀ। ਐਫ ਆਈ ਆਰ ਦਰਜ ਕਰਨ ਦੇ ਸਾਰ ਹੀ ਥਾਣਾ ਥਰਮਲ ਦੇ ਇੰਚਾਰਜ ਤੇ ਨਾਲ ਉਹਨਾਂ ਦੇ ਅਰੁਣ ਜੀ, ਇਹਨਾਂ ਵੱਲੋਂ ਬਹੁਤ ਅਣਥੱਕ ਮਿਹਨਤ ਕੀਤੀ ਗਈ। ਉਸ ਤੋਂ ਬਾਅਦ ਇੱਕ ਸੰਜੀਵ ਜੀ, ਸੰਜੀਵ ਭੰਡਾਰੀ ਜੀ, ਉਹ ਵੀ ਆਪਦੀ ਟੀਮ ਨਾਲ ਲੱਗੇ ਰਹੇ। ਉਹਨਾਂ ਵੱਲੋਂ ਬਹੁਤ ਸਖਤ ਮਿਹਨਤ ਕਰੀ ਗਈ ਜੀ। ਸਖਤ ਮਿਹਨਤ ਤੋਂ ਬਾਅਦ ਮਤਲਬ ਉਹਨਾਂ ਦੀ ਡੈਡੀਕੇਸ਼ਨ ਇਸ ਕੰਮ ਪ੍ਰਤੀ ਇੰਨੀ ਸੀ ਜੀ, ਅਸੀਂ ਉਹਨਾਂ ਦਾ ਧੰਨਵਾਦ ਵੀ ਨਹੀਂ ਕਰ ਸਕਦੇ ਜੀ ਸਹੀ ਸ਼ਬਦਾਂ 'ਚ। ਤੇ ਉਹਨਾਂ ਵੱਲੋਂ ਇਹ ਸਾਰਾ ਕੰਮ ਕਰਨ ਤੋਂ ਬਾਅਦ ਮਿਤੀ ਗਿਆਰਾਂ ਤਰੀਕ ਨੂੰ ਇਹ ਗੱਡੀ ਲੱਭ ਲਈ ਗਈ
ਕਿੰਨੇ ਦਿਨ ਚ ਲੱਭ ਲੂਗੀ?
ਤੇ ਆਲਮੋਸਟ ਸੱਤ ਅੱਠ ਦਿਨਾਂ 'ਚ ਗੱਡੀ ਮਿਲ ਗਈ ਸੀ ਜੀ ਵਾਪਸ।
ਕਵਰ ਕਰਵਾ
ਹਾਂਜੀ ਹਾਂਜੀ, ਗੱਡੀ ਅਸੀਂ ਦੇਖ ਲਈ ਜੀ, ਬਿਲਕੁਲ ਠੀਕ ਹੈ ਜੀ, ਗੱਡੀ 'ਚ ਕੋਈ ਪ੍ਰੋਬਲਮ ਨਹੀਂ, ਸਿਰਫ ਨੇਮ ਨੰਬਰ ਪਲੇਟ ਬਦਲੀ ਹੋਈ ਸੀ ਜੀ, ਹੋਰ ਗੱਡੀ 'ਚ ਕੋਈ ਕਿਸੇ ਕਿਸਮ ਦੀ ਛੇੜਛਾੜ ਨਹੀਂ ਕੀਤੀ।
ਗੱਡੀ ਦੇਖ ਲਈ ਤੁਸੀਂ ਜੀ? ਬਿਲਕੁਲ ਠੀਕ ਹੈ। ਕਿਸ ਤਰ੍ਹਾਂ ਦੇਖਦੇ ਹੋ ਤੁਸੀਂ ਪੁਲਿਸ ਦੀ ਕਾਰਵਾਈ ਨੂੰ, ਜਿਸ ਤਰ੍ਹਾਂ ਇੰਨੀ ਜ- ਜਲਦੀ?
ਪੁਲਿਸ ਦੀ ਕਾਰਵਾਈ ਦੀ ਅਸੀਂ ਤਾਂ ਜੀ ਹੈਰਾਨ ਆ ਵੀ ਐਡੀ ਮਿਹਨਤ, ਐਡੀ ਸਖਤ ਮਿਹਨਤ, ਐਡੀ ਇਮਾਨਦਾਰੀ ਨਾਲ ਮਿਹਨਤ ਪੁਲਿਸ ਵੱਲੋਂ ਕੀਤੀ ਗਈ ਤੇ ਐਡੇ ਛੋਟੇ ਸਮੇਂ ਦੇ ਵਿੱਚ ਗੱਡੀ ਰਿਕਵਰ ਕਰ ਲਈ, ਜਿਹਦੀ ਉਮੀਦ ਨਹੀਂ ਸੀ ਕੀਤੀ ਜਾ ਸਕਦੀ ਵੀ ਐਡੀ ਛੇਤੀ ਗੱਡੀ ਰਿਕਵਰ ਹੋ ਜੂਗੀ।
ਲੱਗਦਾ ਪੁਲਿਸ ਹੁਣ ਹਾਈਟੈਕ ਹੋ ਗਈ ਹੈ ਜੀ, ਹੈ ਨਾ?
ਬਿਲਕੁਲ ਜੀ ਬਿਲਕੁਲ। ਪਹਿਲੀ ਗੱਲ ਤਾਂ ਜੀ ਜਦੋਂ ਅਸੀਂ ਇਹਨਾਂ ਨੂੰ ਕੰਪਲੇਂਟ ਲਿਖੀ, ਤੁਰੰਤ ਬਿਨਾਂ ਕਿਸੇ ਦੇਰੀ ਤੋਂ ਇਹਨਾਂ ਨੇ ਐਫ ਆਈ ਆਰ ਦਰਜ ਕੀਤੀ। ਐਫ ਆਈ ਆਰ ਦਰਜ ਕਰਨ ਤੋਂ ਬਾਅਦ ਇਮੀਡੀਏਟਲੀ ਇਹਨਾਂ ਨੇ ਆਪਦੀ ਪ੍ਰੋਸੈਸ ਸ਼ੁਰੂ ਕਰਤੀ ਜੀ ਇਨਵੈਸਟੀਗੇਸ਼ਨ ਦੀ, ਤੇ ਬਹੁਤ ਛੇਤੀ ਇਹਨਾਂ ਨੇ ਸੋਲਵ ਕੀਤਾ। ਅਸੀਂ ਥਾਣਾ ਥਰਮਲ ਦੀ ਪੁਲਿਸ ਦਾ ਤੇ ਸੰਜੀਵ ਜੀ ਦਾ, ਅਰੁਣ ਜੀ ਦਾ ਤਹਿ ਦਿਲੋਂ ਸ਼ੁਕਰੀਆ ਅਦਾ ਕਰਦੇ ਹਾਂ ਵੀ ਉਹਨਾਂ ਨੇ, ਕਿਉਂਕਿ ਸਾਡੇ ਬੱਚਿਆਂ ਦੀਆਂ ਯਾਦਾਂ ਜੁੜੀਆਂ ਸੀ ਇਸ ਗੱਡੀ ਨਾਲ ਤੇ ਬੜੇ ਮਾਯੂਸ ਸੀਗੇ ਗੱਡੀ ਦੇ ਜਾਣ ਤੇ। ਤੇ ਉਸ ਤੋਂ ਬਾਅਦ ਜਦੋਂ ਗੱਡੀ ਦਾ ਪਤਾ ਲੱਗਿਆ ਬਹੁਤ ਖੁਸ਼ ਹੋਏ। ਇਹ ਮੇਰਾ ਪੋਤਰਾ ਹੈ ਜੀ, ਇਹਨੇ ਤਾਂ ਤਿੰਨ ਦਿਨ ਰੋਟੀ ਨਹੀਂ ਖਾਧੀ ਜੀ।
ਆ ਬੱਚੇ ਨੇ ਸਾਡੇ।
ਹਾਂਜੀ, ਤੇ ਬਹੁਤ ਖੁਸ਼ੀ ਹੋਈ ਜੀ। ਬਹੁਤ ਅਸੀਂ ਮਤਲਬ ਇੰਨਾ ਧੰਨਵਾਦ ਕਰਦੇ ਹਾਂ ਜੀ ਪੁਲਿਸ ਦਾ, ਅਸੀਂ ਸਾਡੇ ਕੋਲੇ ਸ਼ਬਦ ਨਹੀਂ ਜਿੰਨਾ ਸ਼ਬਦਾਂ 'ਚ ਧੰਨਵਾਦ ਕਰੀਏ।
ਠੀਕ।
ਹਾਂਜੀ।
ਸੰਜੀਵ ਜੀ।
ਸੋ ਸੰਜੀਵ ਜੀ, ਕਿੰਨੀ ਕੁ ਮਿਹਨਤ ਕਰਨੀ ਪਈ ਤੁਹਾਨੂੰ ਇਸ ਕੇਸ ਨੂੰ ਜਿਹੜਾ ਟਰੇਸ ਕਰਨ ਦੇ ਲਈ?
ਹਾਂਜੀ। ਕੀ ਕਹਿਣਾ ਚਾਹੋਗੇ ਸੰਜੀਵ ਜੀ ਤੁਸੀਂ?
ਦੇਖੋ, ਗੱਲ ਹੈ, ਇਹਨਾਂ ਨੇ ਜਦੋਂ ਇਨਫੋਰਮੇਸ਼ਨ ਦਿੱਤੀ ਹੈ ਜੀ, ਉਸ ਤੋਂ ਬਾਅਦ ਅਰੁਣ ਜੀ ਐਸਐਚਓ ਸਾਹਿਬ ਤੇ ਡੀਐਸਪੀ ਸਾਹਿਬ ਸਰਦਾਰ ਸਰਬਜੀਤ ਸਿੰਘ ਨੇ ਸਾਨੂੰ ਇੰਸਟਰਕਸ਼ਨਾਂ ਦਿੱਤੀਆਂ ਜੀ। ਇੰਸਟਰਕਸ਼ਨਾਂ ਦੇਣ ਤੋਂ ਬਾਅਦ ਅਸੀਂ, ਮੇਰੀ ਟੀਮ ਤੇ ਥਾਣਾ ਥਰਮਲ ਦੀ ਟੀਮ, ਸੀਸੀਟੀਵੀ ਕੈਮਰੇ ਚੈੱਕ ਕਰਦੇ ਕਰਦੇ ਅਸੀਂ ਇਸ ਮੰਜ਼ਿਲ ਤੱਕ ਪਹੁੰਚ ਗਏ ਜੀ। ਜਦੋਂ ਮੰਜ਼ਿਲ ਤੱਕ ਪਹੁੰਚੇ, ਐਸਐਚਓ ਸਾਹਿਬ ਨੇ ਕਿਹਾ ਵੀ ਬਹੁਤ ਵਧੀਆ ਐਪਰੀਸ਼ੀਏਟ ਕੀਤਾ ਡੀਐਸਪੀ ਸਾਹਿਬ ਨੇ, ਮੈਡਮ ਐਸਐਸਪੀ ਸਾਹਿਬ ਨੇ ਐਪਰੀਸ਼ੀਏਟ ਕੀਤਾ ਸਾਨੂੰ, ਚਲੋ ਬਹੁਤ ਵਧੀਆ ਕੰਮ ਕਰ ਰਹੇ ਹੋ ਤੁਸੀਂ। ਇਹ ਸਾਨੂੰ ਵੀ ਖੁਸ਼ੀ ਹੁੰਦੀ ਹੈ, ਲੋਕਾਂ ਦੀ ਕੋਈ ਚੀਜ਼ ਮਿਲਦੀ ਹੈ ਸਾਨੂੰ ਵੀ ਖੁਸ਼ੀ ਹੁੰਦੀ ਹੈ। ਤੇ ਇਹਨਾਂ ਲੋਕ ਅੱਜ ਆਏ ਨੇ, ਇਹ ਸਾਨੂੰ ਬਕਾਇਦਾ ਇਹਨਾਂ ਨੇ ਫੋਨ ਕਰਕੇ ਬੁਲਾਇਆ। ਜਿੰਨੇ ਇਹਨਾਂ ਦਾ ਪਰਿਵਾਰ ਹੈ, ਪਰਿਵਾਰ ਪਹੁੰਚਿਆ ਇੱਥੇ ਥਾਣੇ ਥਰਮਲ ਜੀ, ਤੇ ਐਸਐਚਓ ਸਾਹਿਬ ਵੀ ਸਾਡੇ ਨਾਲ ਹੀ ਸੀਗੇ ਇੱਥੇ। ਤੇ ਵਧੀਆ, ਅਸੀਂ ਵੀ ਖੁਸ਼ੀ ਜ਼ਾਹਰ ਕਰਦੇ ਹਾਂ। ਅਸੀਂ ਵੀ ਕਹਿੰਦੇ ਕਿਸੇ ਚੀਜ਼ ਜੋ ਗੁੰਮ ਹੁੰਦੀ ਹੈ, ਉਹਨੂੰ ਅਸੀਂ ਲੱਭ ਕੇ ਦਈਏ। ਇਸ ਤਰ੍ਹਾਂ ਲੋਕ ਸਾਡੇ ਨਾਲ ਜੁੜੇ ਰਹਿਣ ਤੇ ਅਸੀਂ ਇਹਨਾਂ ਨਾਲ ਜੁੜੇ ਰਹੀਏ ਤੇ ਕ੍ਰਾਈਮ ਦਾ ਖਾਤਮਾ ਕਰਦੇ ਰਹੀਏ।
ਇਹਨਾਂ ਦਾ ਕੋਈ ਪਿੱਛੇ ਪਹਿਲਾਂ ਵੀ ਕੋਈ ਕ੍ਰਿਮੀਨਲ ਰਿਕਾਰਡ ਹੈ ਸਰ?
ਕਿਹੜੀ ਜਗ੍ਹਾ ਤੋਂ ਮਿਲੀ ਗੱਡੀ ਜੀ?
ਨਹੀਂ, ਇਹਨਾਂ ਦਾ ਕੋਈ ਕ੍ਰਿਮੀਨਲ ਰਿਕਾਰਡ ਮੈਂ ਤੁਹਾਨੂੰ ਦੱਸਦਾ, ਤਫਤੀਸ਼ੀ ਅਫਸਰ ਹੀ ਦੱਸ ਸਕਦਾ ਜੀ। ਅਰੁਣਾ ਤਫਤੀਸ਼ੀ ਅਫਸਰ, ਹੌਲਦਾਰ ਅਰੁਣਾ ਹੈ ਥਾਣੇ ਦਾ।
ਕਿੰਨੀ ਕੁ ਮਨ ਨੂੰ ਖੁਸ਼ੀ ਹੁੰਦੀ ਹੈ ਸਰ, ਜਦੋਂ ਇਸ ਤਰ੍ਹਾਂ ਲੋਕ ਐਪਰੀਸ਼ੀਏਟ ਕਰਨ ਆਉਂਦੇ ਨੇ, ਹੈ ਨਾ?
ਦੇਖੋ, ਖੁਸ਼ੀ ਤਾਂ ਹੁੰਦੀ ਹੈ ਜੀ। ਦੇਖੋ, ਪੁਲਿਸ ਕੰਮ ਵਧੀਆ ਕੰਮ ਕਰ ਰਹੀ ਹੈ ਤੇ ਇਹਨਾਂ ਦੇ ਤੁਸੀਂ ਮੂੰਹ ਤੇ ਸੁਣ ਰਹੇ ਹੋ ਜੀ ਬਾਊ ਜੀ ਦੇ, ਦੇਖੋ ਕਿੰਨਾ ਵਧੀਆ ਕਹਿ ਰਹੇ ਨੇ ਉਹ। ਉਹਨਾਂ ਦਾ ਪੋਤੇ ਨੇ ਰੋਟੀ ਨਹੀਂ ਖਾਧੀ ਜੀ। ਦੇਖੋ ਕਿੱਡੀ ਵੱਡੀ ਵੱਡੀ ਗੱਲ ਹੈ ਜੀ। ਤੇ ਦੇਖੋ, ਜੇ ਉਹ ਖੁਸ਼ ਹੈ ਤੇ ਅਸੀਂ ਆਪੇ ਖੁਸ਼ ਹਾਂ। ਸਾਡਾ ਲੋਕ ਖੁਸ਼ ਹੈ ਜੀ, ਅਸੀਂ ਆਪੇ ਖੁਸ਼ ਹਾਂ।
ਠੀਕ।
ਅਸੀਂ ਇਹਨਾਂ ਦੀ ਖੁਸ਼ੀ ਨਾਲ ਹੀ ਖੁਸ਼ੀ ਹੈ ਸਾਡੀ।
ਧੰਨਵਾਦ।
ਹਾਂਜੀ ਮੈਡਮ, ਕੀ ਨਾਮ ਹੈ ਤੁਹਾਡੀ? ਗੱਡੀ ਜਿਹੜੀ ਮਿਲੀ ਹੈ, ਕਿੰਨੀ ਕੁ ਖੁਸ਼ੀ ਹੈਗੀ ਆ?
बहुत, मतलब हमारे घर की वो मेन गाड़ी है और सबसे बड़ी बात ये ना कि हमारी जब गाड़ी चोरी हुई, दो तीन दिन तो हमारे घर किसी को भी अच्छा ही नहीं लगा, बट ना पुलिस ने ना बहुत ही फास्ट फॉरवर्डली काम किया है। फर्स्ट डे से, मतलब सारी जगह से चेन बनाते बनाते उन्होंने काफ़ी जगह सर्च किया। उन्होंने बोला ये नहीं, ये नहीं, उन्होंने लास्ट एट लास्ट लाके हमारी गाड़ी ले आई।
लगता था आपको
आप खुश हो पुलिस से?
बहुत।
लगता था मिल जाएगी गाड़ी क्योंकि
नहीं, हाँ, पुलिस जिस हिसाब से इन्वेस्टिगेशन कर रही थी तो लग रहा था कि मिल ही जाएगी।
अभी आप कैसा?
बहुत अच्छा, मतलब हमारे घर गाड़ी आई है ना, तो उस दिन हमने लगभग पार्टी ही की है।
बेटा, तुम आ तुम आओ।
ਸੋ ਇਹਦੇ ਪਰਿਵਾਰ ਨਾਲ ਆਪਾਂ ਗੱਲਬਾਤ ਕਰ ਰਹੇ ਹਾਂ।
अ, हाँ जी बेटा, कैसा महसूस कर रहे हो गाड़ी मिलने के बाद?
बहुत अच्छा लग रहा है।
सामने सुना आपके दादाजी बोल रहे थे कि तीन दिन खाना नहीं खाया।
हाँ जी।
क्यों, ऐसा क्या था गाड़ी के साथ?
क्योंकि गाड़ी- गाड़ी हमारी मेन गाड़ी थी वो, उसमें अच्छी यादें थी उससे।
कितनी क्या क्या, क्या यादें जुड़ी?
उसके
और भी गाड़ियाँ आपके
और भी गाड़ी है?
बाकी तीन गाड़ियां हैं इसके अलावा और।
तीन और गाड़ियाँ, यही गाड़ी आपको पसंद है?
हाँ जी, ये मेन गाड़ी है हमारी।
अच्छा।
अभी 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 कैसा महसूस कर रहे हो मिलने गाड़ी में?
अभी बहुत अच्छा है।
देख ली? अभी खड़ी है, देख ली?
हाँ जी, देख ली, बहुत अच्छी।
इसी में बैठ के जाओगे?
नहीं जी।
अभी तो टाइम लगेगा जी।
अभी तो टाइम लगेगा जी।
कोर्ट से जमानत लेनी।
ਸਾਡੇ ਨਾਲ ਰਿਸ਼ਵ ਜੀ ਜੁੜੇ ਆ। ਰਿਸ਼ਵ ਜੀ ਨਾਲ ਆਪਾਂ
ਪਰਿਵਾਰ ਨਾਲ ਆਪਾਂ ਜਿਹੜਾ ਉਹਨਾਂ ਦੀ ਖੁਸ਼ੀਆਂ ਦੇ ਵਿੱਚ ਸ਼ਾਮਲ ਹੋ ਰਹੇ ਹਾਂ।
ਅੱਜ ਤੁਹਾਡੀ ਗੱਡੀ ਤੁਹਾਨੂੰ ਮਿਲ ਗਈ, ਕਿੱਦਾਂ ਦਾ ਮਹਿਸੂਸ ਹੋ ਰਿਹਾ ਤੁਹਾਨੂੰ?
ਬਹੁਤ ਵਧੀਆ ਮਹਿਸੂਸ ਹੋ ਰਿਹਾ ਜੀ, ਮਤਲਬ ਇੰਨੇ ਖੁਸ਼ ਹਾਂ ਅਸੀਂ, ਮਤਲਬ ਦੱਸ ਨਹੀਂ ਸਕਦੇ। ਸਾਡੀ ਸਾਡੀ
ਪੁਲਿਸ ਪ੍ਰਸ਼ਾਸਨ ਦੇ ਰੋਲ ਕਿਸ ਤਰ੍ਹਾਂ ਦੇਖਦੇ ਹੋ?
ਪੁਲਿਸ ਪ੍ਰਸ਼ਾਸਨ ਦਾ ਰੋਲ ਤੁਹਾਨੂੰ ਕੀ ਦੱਸੀਏ ਜੀ, ਇੰਨਾ ਹਾਈ ਟੈਕ। ਮੈਨੂੰ ਇੱਕ ਦਿਨ ਪਹਿਲਾਂ ਗਿਆਰਾਂ ਤਰੀਕ ਨੂੰ ਗੱਡੀ ਆਪਣੀ ਬਰਾਮਦ ਹੋਈ ਹੈ ਤੇ ਦਸ ਤਰੀਕ ਨੂੰ ਮੈਨੂੰ ਸ਼ਾਮ ਨੂੰ ਸਾਰਾ ਨਿਚੋੜ ਇਹਨਾਂ ਦੇ ਸਾਈਬਰ ਐਕਸਪਰਟਸ ਨੇ ਮੈਨੂੰ ਕੱਢ ਕੇ ਦੇ ਦਿੱਤਾ ਸੀ। ਮੈਂ ਬਹੁਤ ਘਬਰਾਇਆ ਹੋਇਆ ਸੀ। ਉਸ ਤੋਂ ਇੱਕ ਦਿਨ ਪਹਿਲਾਂ ਆਪਣੇ ਥਾਣਾ ਸਿਵਲ ਲਾਈਨਸ ਦੇ ਵਿੱਚ ਜਿਹੜੀਆਂ ਗੱਡੀਆਂ ਤਿੰਨ ਬਰਾਮਦ ਹੋਈਆਂ ਸੀ ਗਿੱਦੜਬਾਹਾ ਤੋਂ, ਉਹ ਗੱਡੀਆਂ ਬਿਲਕੁਲ ਮਤਲਬ ਖੋਲ੍ਹ ਦਿੱਤੀਆਂ ਸੀ। ਉਹਨਾਂ ਨੂੰ ਦੇਖ ਕੇ ਯਕੀਨ ਮੰਨੋ ਮੈਂ ਬਹੁਤ ਘਬਰਾਇਆ ਸੀ, ਮੇਰੀ ਗੱਡੀ ਪਤਾ ਨਹੀਂ ਕਿਸ ਹਾਲਤ 'ਚ ਮੈਨੂੰ ਮਿਲੂਗੀ। ਬਟ ਜਿਹੜੇ ਇਹਨਾਂ ਦੇ ਸਾਈਬਰ ਐਕਸਪਰਟ ਸਾਡੇ ਮਤਲਬ ਆਸ ਪੜੋਸ ਦੇ ਵਿੱਚ ਕੰਪਿਊਟਰ ਐਕਸਪਰਟਸ ਬੈਠੇ ਸੀਗੇ, ਕੈਮਰਾਸ ਚੈੱਕ ਕਰ ਰਹੇ ਸੀ ਲਗਾਤਾਰ ਦਸ ਦਸ ਘੰਟੇ ਇਹਨਾਂ ਨੇ ਲਗਾ ਕੇ ਆ ਸਾਡੇ ਆਸ ਪੜੋਸ ਕੈਮਰੇ ਚੈੱਕ ਕੀਤੇ। ਐਕਚੁਅਲੀ ਕੀ ਸੀ ਇਹ, ਮਤਲਬ ਦੋ ਤਰੀਕ ਦੀ ਰਾਤ ਨੂੰ ਲ- ਅ, ਤਿੰਨ ਦੀ ਸਵੇਰ ਲਗਭਗ ਦੋ ਵੱਜ ਕੇ ਛਿਆਲੀ ਮਿੰਟਾਂ ਦੇ ਸਾਡੇ ਘਰੋਂ ਗੱਡੀ ਇਹ ਲੈ ਕੇ ਗਏ ਹੈ। ਤੇ ਜਦੋਂ ਹੁਣ ਸਾਈਬਰ ਐਕਸਪਰਟਸ ਨੇ ਚੈੱਕ ਕੀਤੇ ਕੈਮਰੇ ਤਾਂ ਉਸ 'ਚ ਪਤਾ ਲੱਗਿਆ ਇਹ ਸ਼ਾਮ ਨੂੰ ਅੱਠ ਵਜੇ ਰਾਤ ਨੂੰ, ਮਤਲਬ ਸ਼ਾਮ ਦੋ ਤਰੀਕ ਦੇ ਅੱਠ ਵਜੇ ਇਹ ਰੈਕੀ ਕਰਨ ਆਏ ਸੀਗੇ ਜੀ। ਇਹਨਾਂ ਨੇ ਮੂੰਹ ਵਗੈਰਾ ਬੰਨੇ ਹੋਏ ਸੀਗੇ। ਅਨਫੋਰਚੂਨੇਟਲੀ ਉਸ ਦਿਨ ਸਾਡੀ ਸਟਰੀਟ ਲਾਈਟਸ ਵੀ ਘੱਟ ਕੰਮ ਕਰ ਰਹੀਆਂ ਸੀਗੀਆਂ, ਜਿਸ ਕਰਕੇ ਇਹਨਾਂ ਦੀ ਪਹਿਚਾਣ ਨਹੀਂ ਆਈ। ਬਟ ਜਿਵੇਂ ਕਹਿੰਦੇ ਹੁੰਦੇ ਜੀ, ਪੰਜਾਬ ਪੁਲਿਸ ਪੰਜਾਬ ਪੁਲਿਸ ਹੀ ਹੈ ਜੀ। ਇਹਨਾਂ ਨੇ ਉਹਨਾਂ ਦੀ ਜਿਹੜੇ ਆਪਣੇ ਸਾਡੇ ਆਪਣਾ ਏਸੀ ਦੀ ਸਰਵਿਸ ਕਰਨ ਆਏ ਸੀ, ਸਾਡੇ ਤੋਂ ਰਿਕਾ- ਮਤਲਬ ਜਿਹੜੀ ਘਰੇ ਸਾਡੇ ਸੀਸੀਟੀਵੀ ਲੱਗਿਆ ਉਹਦੀ ਫੁਟੇਜ ਇਹਨਾਂ ਨੇ ਲੈ ਲਈ ਸੀ। ਇਹਨਾਂ ਨੇ ਜਦੋਂ ਦੋਨਾਂ ਨਾਲ ਮਿਲਾਨ ਕੀਤਾ ਤਾਂ ਉਹਦੇ ਵਿੱਚ ਜਿਹੜੀਆਂ ਮਤਲਬ ਬ- ਜਿਵੇਂ ਕਹਿੰਦੇ ਨੇ ਚੋਰ ਕੋਈ ਨਾ ਕੋਈ ਛੱਡ ਜਾਂਦਾ ਉਹਦਾ ਸੁਰਾਗ, ਉਹਦੀ ਚੱਪਲਾਂ ਮੈਚ ਹੋ ਗਈਆਂ ਸਰ, ਜਿਹੜੀ ਮਤਲਬ ਆਪਣੇ ਕਹਿੰਦੇ ਫੁੱਟਵੀਅਰ ਚੱਪਲ।
ਇੱਕ ਚੱਪਲਾਂ ਦੇ ਨਾਲ ਇਹ ਸਾਰਾ ਮਾਮਲਾ ਟਰੇਸ।
ਹਾਂਜੀ ਹਾਂਜੀ, ਚੱਪਲਾਂ ਮੈਚ ਹੋ ਗਈਆਂ ਵੀ ਉਹੀ ਬੰਦਾ ਮਤਲਬ ਸਾਡੇ ਘਰੇ ਚੱਪਲਾਂ ਪਾ ਕੇ ਏਸੀ ਵਾਲਾ ਬੰਦਾ ਆਇਆ ਸੀਗਾ। ਦੇਖੋ ਵੈਸੇ ਤਾਂ ਮੂੰਹ ਬੰਨੇ ਹੋਏ ਸੀ, ਕੋਈ ਅੰਦਾਜ਼ਾ ਹੋ ਨਹੀਂ ਸੀ ਰਿਹਾ, ਹਨੇਰੇ 'ਚ ਆਏ ਸੀਗੇ, ਬਟ ਚੱਪਲਾਂ ਤੋਂ ਇਹਨਾਂ ਨੇ ਮਤਲਬ ਕੱਢ ਲਿਆ ਮੈਨੂੰ। ਤੇ ਮੈਨੂੰ ਇਹ ਵੀ ਦੱਸਤਾ ਜੀ ਇਹਨਾਂ ਨੇ, ਇਹਨਾਂ ਕਹਿ- ਜੋ- ਦੇਖੋ ਜੀ, ਜਿ- ਜਿਹੜੀ ਆਪਣੇ ਚੋਰੀ ਕਰਨ ਆਏ ਸੀ ਉਦੋਂ ਤਾਂ ਉਹਨਾਂ ਦੇ ਮੂੰਹ ਬੰਨੇ ਹੋਏ ਸੀ, ਬਟ ਜਦੋਂ ਤੀਹ ਤਰੀਕ ਨੂੰ ਸਾਡੇ ਘਰੇ ਏਸੀ ਸਰਵਿਸ ਕਰਨ ਆਏ ਹੈ, ਉਸ ਮਤਲਬ ਉਹ ਇਹਨਾਂ ਦੇ ਹਾਵ ਭਾਵ ਦੇਖ ਕੇ ਸਾਨੂੰ ਐਕਸਪਰਟਸ ਨੇ ਦੱਸਤਾ ਸੀ ਬਿਲਕੁਲ ਘਬਰਾਓ ਨਾ, ਇਹ ਸ਼ੌਂਕ ਵਜੋਂ ਹੀ ਤੁਹਾਡੀ ਗੱਡੀ ਲੈ ਕੇ ਗਏ ਆ, ਕੋਈ ਕੋਈ ਵੇਚਣ ਵਾਲੇ ਨਹੀਂ ਹੈਗੇ ਚੋਰ ਚੱਕੇ, ਇਹ ਸਿਰਫ ਆਪਦੇ ਆਪਦੇ ਪਿੰਡ ਲਿਜਾ ਕੇ ਕਿਤੇ ਆਪਦੇ ਦੋ ਯਾਰਾਂ ਦੋਸਤਾਂ 'ਚ ਹਵਾ ਕਰਨ ਨੂੰ ਹੀ ਲੈ ਕੇ ਗਏ ਆ, ਹੋਰ ਕੁਝ ਨਹੀਂ ਹੈਗਾ। ਡਰੋ ਨਾ, ਤੁਹਾਡੀ ਗੱਡੀ ਬਿਲਕੁਲ ਸਹੀ ਸਲਾਮਤ ਆਵੇਗੀ ਤੇ ਸਾਨੂੰ ਸਹੀ ਸਲਾਮਤ ਦਿੱਤੀ।
ठीक है, धन्यवाद।
ਸੋ ਬਿਲਕੁਲ ਬਠਿੰਡਾ ਪੁਲਿਸ ਦੀ ਤਾਰੀਫ ਜਿਹੜੀ ਉਹ ਕੀਤੀ ਜਾ ਰਹੀ ਹੈ। ਇੱਥੇ ਤਾਰੀਫ ਕਰ ਰਿਹਾ ਪੂਰਾ ਪਰਿਵਾਰ ਕਿ ਜਿਹੜਾ ਚਾਰ ਦਿਨਾਂ ਅਹ, ਅਹ, ਕੁਛ ਹੀ ਦਿਨਾਂ ਦੇ ਵਿੱਚ ਜਿਹੜੀ ਕਾਰ ਉਹ ਪੁਲਿਸ ਦੇ ਵੱਲੋਂ ਰਿਕਵਰ ਕਰ ਲਈ ਗਈ ਤੇ ਪਰਿਵਾਰ ਲਗਾਤਾਰ ਜਿਹੜੀ ਉਹ ਜਾਣਕਾਰੀ ਦੇ ਰਿਹਾ ਹੈ।
ਹਾਂਜੀ ਮੈਡਮ ਜੀ, ਕੀ ਨਾਮ ਹੈ, ਕੀ ਕਹਿਣਾ ਚਾਹੁੰਦੇ?
मेरा नाम पूनम गुप्ता है और हमारी इनोवा गाड़ी चोरी हुई थी और I am a wife of owner of गाड़ी। तो मैं पंजाब पुलिस का बहुत बहुत धन्यवाद करती हूँ, बठिंडा पुलिस का, कि उन्होंने हमारे बहुत शॉर्ट पीरियड में हमारी गाड़ी फाइंड कर ली। Thank you, thank you Bathinda police.
ਸੋ ਬਿਲਕੁਲ ਬਿਲਕੁਲ ਇਹ ਜਿਹੜੀ ਅਹ, ਸੋ ਪਰਿਵਾਰ ਦੇ ਨਾਲ ਆਪਾਂ ਗੱਲਬਾਤ ਕਰ ਰਹੇ ਹਾਂ। ਤੁਹਾਨੂੰ ਕਾਰ ਵੀ ਜਿਹੜੀ ਉਹ ਕਾਰ ਦਿਖਾਈ ਕਿ ਜਿਹੜਾ ਕਿਸ ਤਰ੍ਹਾਂ ਅਹ,
ਉਹਨਾਂ ਨੇ ਥਾਣਾ ਥਰਮਲ ਦੇ ਐਸਐਚਓ ਸਾਹਿਬ ਅਤੇ ਗੁਰਦਾਰਾ ਸੰਜੀਵ ਭੰਡਾਰੀ ਸਾਹਿਬ ਦੀ ਡਿਊਟੀ ਲਈ ਇਹਨਾਂ ਦੀ ਮਤਲਬ ਟੀਮ ਬਣਾਈ।
ਸੋ ਜੁੜੇ ਰਹੋ, ਪਲ ਪਲ ਦੀ ਜਿਹੜੀ ਅਪਡੇਟ ਤੁਹਾਨੂੰ ਦਿੰਦੇ ਹੀ ਰਹਿੰਦੇ ਆ।
ਇਹਨਾਂ ਨੇ ਮਤਲਬ
ਇਸ ਤੋਂ ਬਾਅਦ ਕਿਸੇ ਹੋਰ ਥਾਂ ਤੋਂ ਜੁੜਾਂਗੇ ਤੁਹਾਡੇ ਨਾਲ ਲਾਈਵ। ਤੇ ਫਿਲਹਾਲ ਜੇਕਰ ਗੱਡੀ ਦੀ ਗੱਲ ਕਰੀਏ ਤਾਂ ਇਹ ਉਹ ਗੱਡੀ ਹੈ ਜਿਹੜੀ ਕਿ ਬਿਲਕੁਲ ਸਾਫ਼ ਸੁਥਰੀ ਤੇ ਚੰਗੀ ਹਾਲਤ ਦੇ ਵਿੱਚ ਪੁਲਿਸ ਦੇ ਵੱਲੋਂ ਰਿਕਵਰ ਕਰ ਲਈ ਗਈ ਹੈ, ਜਿਹੜੀ ਕਿ ਏਸੀ ਮਕੈਨਿਕ ਦੇ ਵੱਲੋਂ ਚੋਰੀ ਕਰ ਲਈ ਗਈ ਸੀ। ਸੋ ਸੋ ਜੁੜੇ ਰਹੋ, ਕਿਸੇ ਹੋਰ ਥਾਂ ਤੋਂ ਫਿਰ ਦੁਬਾਰਾ ਲਾਈਵ ਹੋਵਾਂਗੇ। ਧੰਨਵਾਦ।